ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੱਲ ਕਰਾਂਗੇ ਪੰਜਵੀਂ ਜਮਾਤ Punjabi ਪੁਸਤਕ ਪਾਠ ਨੰਬਰ 11, ਚਿੜੀ, ਰੁੱਖ, ਬਿੱਲੀ ਤੇ ਸੱਪ। ਇਸ ਪਾਠ ਨੂੰ ਪੜ੍ਹਾਂਗੇ ਅਤੇ ਇਸ ਪਾਠ ਦੇ ਪ੍ਰਸ਼ਨ ਉੱਤਰ ਕਰਾਵਾਂਗੇ। ਇੱਕ ਵਾਰ ਦੀ ਗੱਲ ਹੈ ਕਿ ਇੱਕ ਕਿਰਸਾਨ ਅਤੇ ਉਸ ਦੀ ਪਤਨੀ ਜੀਤੋ ਆਪਣੇ ਖੇਤਾਂ ਵਿੱਚ ਘਰ ਬਣਾ ਕੇ ਰਹਿੰਦੇ ਸਨ। ਉਹਨਾਂ ਦੇ ਵਿਹੜੇ ਵਿੱਚ ਇੱਕ ਰੁੱਖ ਸੀ। ਉੱਥੇ ਇੱਕ ਬਿੱਲੀ ਅਤੇ ਇੱਕ ਚਿੜੀ ਵੀ ਰਹਿੰਦੇ ਸਨ। ਉਹ ਸਾਰੇ ਆਪਸ ਵਿੱਚ ਮਿਲ ਕੇ ਇੱਕ ਟੱਬਰ ਵਾਂਗ ਰਹਿੰਦੇ ਸਨ। ਇੱਕ ਦਿਨ ਕਿਰਸਾਨ ਦੀ ਪਤਨੀ ਜੀਤੋ ਨੇ ਕਿਹਾ, "ਬਿੱਲੀਏ ਬਿੱਲੀਏ, ਭੱਜ ਜਾ ਮੇਰੇ ਘਰੋਂ। ਤੂੰ ਸਾਡਾ ਦੁੱਧ ਪੀ ਜਾਨੀ ਏਂ, ਸਾਡੀਆਂ ਮੁਰਗੀਆਂ ਖਾ ਜਾਨੀ ਏਂ, ਤੂੰ ਕਿਸੇ ਕੰਮ ਜੋਗੀ ਹੈਂ ਵੀ?" ਡੰਡਾ ਫੜ ਕੇ ਉਹ ਬਿੱਲੀ ਨੂੰ ਮਾਰਨ ਹੀ ਲੱਗੀ ਸੀ ਕਿ ਬਿੱਲੀ ਬੋਲੀ, "ਮਿਆਉਂ ਮਿਆਉਂ, ਤੂੰ ਮੈਨੂੰ ਨਾ ਮਾਰ, ਕਦੇ ਮੈਂ ਤੇਰੀ ਮਦਦ ਕਰਾਂਗੀ।" "ਤੂੰ ਚੂਹੇ ਖਾਣੀਏ ਮਾਣੋ ਬਿੱਲੀਏ, ਮੇਰੇ ਲਈ ਕੀ ਕਰੇਂਗੀ?" ਜੀਤੋ ਨੇ ਨੱਕ ਚਾੜ੍ਹਿਆ। ਫਿਰ ਜੀਤੋ ਚਿੜੀ ਕੋਲ ਗਈ ਅਤੇ ਆਖਣ ਲੱਗੀ, "ਉੱਡ ਜਾ ਚਿੜੀਏ, ਹਰ ਸਮੇਂ ਚੀਂ-ਚੀਂ ਲਾਈ ਰੱਖਦੀ ਏਂ, ਮੇਰੇ ਚੌਲ ਖਾ ਜਾਨੀ ਏਂ, ਫਲ ਟੁੱਕ ਜਾਨੀ ਏਂ, ਨਾ ਕਿਸੇ ਕੰਮ ਦੀ, ਨਾ ਕਾਰ ਦੀ। ਮੈਨੂੰ ਉਡਾ ਨਾ, ਕਿਸੇ ਸਮੇਂ ਮੈਂ ਤੇਰੀ ਮਦਦ ਕਰਾਂਗੀ।" ਚਿੜੀ ਬੋਲੀ, "ਹੂੰ, ਤੂੰ ਮੇਰੀ ਕੀ ਮਦਦ ਕਰੇਂਗੀ, ਚਿੜ-ਚਿੜ ਕਿਤੋਂ ਦੀ।" ਜੀਤੋ ਨੇ ਮੱਥੇ ਉੱਤੇ ਤਿਉੜੀਆਂ ਪਾਈਆਂ। ਉਸ ਪਿੱਛੋਂ ਜੀਤੋ ਰੁੱਖ ਵੱਲ ਹੋ ਗਈ। "ਰੁੱਖਾ, ਰੁੱਖਾ, ਤੂੰ ਤਾਂ ਐਵੇਂ ਮੈਨੂੰ ਵਖ਼ਤ ਪਾਇਆ ਹੋਇਆ ਏ। ਸਾਰਾ ਦਿਨ ਮੈਂ ਤੇਰੇ ਹੇਠੋਂ ਸੁੱਕੇ ਪੱਤੇ ਹੂੰਝਦੀ ਰਹਿੰਦੀ ਆਂ। ਆਹ ਚਿੜ-ਚਿੜ ਵੀ ਤੇਰੇ ਪੱਤਿਆਂ ਵਿੱਚ ਹੀ ਰਹਿੰਦੀ ਏ। ਮੈਨੂੰ ਤੇਰਾ ਕੀ ਸੁੱਖ ਏ? ਮੈਂ ਤੈਨੂੰ ਵੱਢ ਦੇਣਾ ਏ।" ਉਸਨੇ ਰੁੱਖ ਨੂੰ ਕੁਹਾੜਾ ਵਿਖਾ ਕੇ ਗੱਲ ਮੁਕਾਈ। "ਤੂੰ ਮੈਨੂੰ ਵੱਢ ਨਾ, ਕਿਸੇ ਸਮੇਂ ਮੈਂ ਤੇਰੀ ਔਖੇ ਵੇਲੇ ਮਦਦ ਕਰਾਂਗਾ।" ਰੁੱਖ ਬੋਲਿਆ। "ਨਾ ਤੂੰ ਤੁਰ ਸਕੇਂ, ਨਾ ਕੁਝ ਹੋਰ ਕਰ ਸਕੇਂ, ਨਾ ਤੂੰ ਮੇਰੀ ਕੀ ਮਦਦ ਕਰਨੀ ਏ?" ਜੀਤੋ ਨੇ ਲਾਪਰਵਾਹੀ ਨਾਲ ਕਿਹਾ। ਇੱਕ ਦਿਨ ਬਹੁਤ ਗਰਮੀ ਸੀ। ਸਾਰਾ ਦਿਨ ਕਿਰਸਾਨ ਆਪਣੀਆਂ ਪੈਲੀਆਂ ਵਿੱਚ ਹਲ ਵਾਹੁੰਦਾ ਰਿਹਾ। ਰਾਤ ਨੂੰ ਘਰ ਆਇਆ ਤਾਂ ਉਹ ਬਹੁਤ ਥੱਕਿਆ ਹੋਇਆ ਸੀ। ਰੋਟੀ-ਪਾਣੀ ਖਾ ਕੇ ਉਹ ਰੁੱਖ ਹੇਠ ਪੈ ਗਿਆ। ਸਾਰੇ ਦਿਨ ਦੀ ਥੱਕੀ-ਟੁੱਟੀ ਉਸ ਦੀ ਪਤਨੀ ਵੀ ਰੁੱਖ ਹੇਠ ਆਪਣਾ ਮੰਜਾ ਡਾਹ ਕੇ ਪੈ ਗਈ। ਠੰਡੀ-ਠੰਡੀ ਹਵਾ ਵਗ ਰਹੀ ਸੀ। ਦੋਹਾਂ ਨੂੰ ਗੂੜ੍ਹੀ ਨੀਂਦ ਆ ਗਈ। ਚਿੜੀ ਨੇ ਉੱਥੇ ਇੱਕ ਸੱਪ ਨੂੰ ਰੁੱਖ ਵੱਲ ਆਉਂਦਿਆਂ ਦੇਖਿਆ ਤਾਂ ਉਹ ਚੀਂ-ਚੀਂ ਕਰਕੇ ਰੌਲਾ ਪਾਉਣ ਲੱਗ ਪਈ। ਬਿੱਲੀ ਨੇ ਵੇਖਿਆ, ਸੱਪ ਸੁੱਤੇ ਪਏ ਆਦਮੀ ਅਤੇ ਉਸ ਦੀ ਪਤਨੀ ਵੱਲ ਜਾ ਰਿਹਾ ਸੀ। ਬਿੱਲੀ ਨੇ ਇੱਕਦਮ ਆਪਣਾ ਪੰਜਾ ਸੱਪ ਦੀ ਪੂਛ ਉੱਤੇ ਜੜ ਦਿੱਤਾ। ਗੁੱਸੇ ਵਿੱਚ ਸੱਪ ਪਿਛਾਂਹ ਨੂੰ ਪਰਤਿਆ ਤਾਂ ਬਿੱਲੀ ਰੁੱਖ ਦੇ ਓਹਲੇ ਹੋ ਗਈ। ਸੱਪ ਫੇਰ ਪਰਤਿਆ ਤੇ ਸੁੱਤੇ ਪਏ ਆਦਮੀ ਤੇ ਉਸ ਦੀ ਪਤਨੀ ਵੱਲ ਹੋ ਗਿਆ। ਬਿੱਲੀ ਨੇ ਫਿਰ ਸੱਪ ਦੀ ਪੂਛ ਉੱਤੇ ਪੰਜਾ ਮਾਰਿਆ ਤੇ ਰੁੱਖ ਦੇ ਓਹਲੇ ਹੋ ਗਈ। ਸੱਪ ਫਿਰ ਪਰਤਿਆ ਅਤੇ ਗੁੱਸੇ ਵਿੱਚ ਫਿਰ ਗੁੱਸੇ ਵਿੱਚ ਇੱਕ ਜ਼ੋਰਦਾਰ ਫੁਕਾਰਾ ਛੱਡਿਆ। ਸੱਪ ਦਾ ਫੁਕਾਰਾ ਸੁਣ ਕੇ ਆਦਮੀ ਅਤੇ ਉਸਦੀ ਪਤਨੀ ਜੀਤੋ ਵੀ ਜਾਗ ਪਏ, ਪਰ ਸੱਪ ਇੰਨੇ ਚਿਰ ਨੂੰ ਛੁਪਣ-ਛੋਤ ਹੋ ਗਿਆ। ਇਹ ਵੇਖ ਕੇ ਕਿਰਸਾਨ ਦੀ ਪਤਨੀ ਨੇ ਬਿੱਲੀ ਨੂੰ ਕਿਹਾ, "ਬਿੱਲੀਏ, ਬਿੱਲੀਏ, ਮੇਰੀ ਸੋਹਣੀ ਮਾਣੋ ਬਿੱਲੀਏ, ਮੈਨੂੰ ਮਾਫ਼ ਕਰ ਦੇ।" ਜੀਤੋ ਉਸ ਦੀ ਪਿੱਠ ਪਲੋਸ ਕੇ ਭੱਜੀ-ਭੱਜੀ ਆਪਣੇ ਘਰ ਅੰਦਰ ਗਈ ਅਤੇ ਦੁੱਧ ਦਾ ਕਟੋਰਾ ਲਿਆ ਕੇ ਉਸ ਦੇ ਅੱਗੇ ਰੱਖ ਦਿੱਤਾ। ਹੁਣ ਜੀਤੋ ਰੁੱਖ ਦੀ ਟਾਹਣੀ ਉੱਤੇ ਬੈਠੀ ਚਿੜੀ ਵੱਲ ਗਈ। "ਚਿੜੀਏ, ਚਿੜੀਏ, ਮੈਨੂੰ ਮਾਫ਼ ਕਰ ਦੇ," ਜੀਤੋ ਨੇ ਚਿੜੀ ਨੂੰ ਕਿਹਾ ਤੇ ਉਹ ਭੱਜੀ-ਭੱਜੀ ਆਪਣੇ ਘਰ ਦੇ ਅੰਦਰ ਗਈ ਅਤੇ ਚੌਲਾਂ ਦੀ ਮੁੱਠੀ ਭਰ ਲਿਆਈ। ਫਿਰ ਉਸ ਨੇ ਰੁੱਖ ਅੱਗੇ ਤਰਲਾ ਕੀਤਾ, "ਰੁੱਖਾ, ਰੁੱਖਾ, ਮੈਨੂੰ ਮਾਫ਼ ਕਰ ਦੇ। ਇਹ ਜੋ ਚਿੜੀ ਤੇਰੇ ਪੱਤਿਆਂ ਵਿੱਚ ਰਹਿੰਦੀ ਏ, ਇਹਨੇ ਹੀ ਬਿੱਲੀ ਨੂੰ ਖ਼ਬਰਦਾਰ ਕੀਤਾ ਅਤੇ ਉਹ ਸੱਪ ਦੇ ਮਗਰ ਲੱਗ ਗਈ।" ਜੀਤੋ ਨੇ ਪਿਆਰ ਅਤੇ ਸ਼ੁਕਰਾਨੇ ਨਾਲ ਰੁੱਖ ਵੱਲ ਵੇਖਿਆ ਅਤੇ ਪਾਣੀ ਦੀ ਬਾਲਟੀ ਭਰ ਕੇ ਰੁੱਖ ਦੀਆਂ ਜੜ੍ਹਾਂ ਵਿੱਚ ਪਾ ਦਿੱਤੀ। "ਜੀਤੋ ਭੈਣ, ਮੈਨੂੰ ਮਾਫ਼ ਕਰ ਦੇ। ਮੇਰੇ ਕਰਕੇ ਤੁਹਾਨੂੰ ਬਹੁਤ ਭੱਜ-ਦੌੜ ਹੋਈ। ਮੈਂ ਤੁਹਾਨੂੰ ਕੱਟਣ ਨਹੀਂ ਸੀ ਜਾ ਰਿਹਾ। ਉੱਥੇ ਤਾਂ ਇੱਕ ਚੂਹਾ ਸੀ, ਜਿਸਨੂੰ ਫੜਨ ਲਈ ਮੈਂ ਜਾ ਰਿਹਾ ਸੀ। ਤੁਹਾਨੂੰ ਪਤੈ, ਚੂਹਾ ਤਾਂ ਕਿਰਸਾਨ ਦਾ ਦੁਸ਼ਮਣ ਹੈ। ਉਹ ਰੋਜ਼ ਤੇਰੀ ਭੜੋਲੀ ਵਿੱਚੋਂ ਦਾਣੇ ਖਾਂਦਾ ਹੈ। ਨਾਲੇ ਯਾਦ ਰੱਖੋ, ਸਾਰੇ ਸੱਪ ਜ਼ਹਿਰੀਲੇ ਨਹੀਂ ਹੁੰਦੇ।" ਦੂਰ ਕਿਸੇ ਖੁੱਡ ਵਿੱਚੋਂ ਸੱਪ ਬੋਲ ਰਿਹਾ ਸੀ। ਸੱਪ ਦੀ ਇਹ ਗੱਲ ਸੁਣ ਕੇ ਉਸ ਨਾਲ ਕੀਤੇ ਦੁਰਵਿਵਹਾਰ ਕਰਕੇ ਬਿੱਲੀ ਅਤੇ ਚਿੜੀ ਨੂੰ ਬਹੁਤ ਪਛਤਾਵਾ ਹੋਇਆ। ਹੁਣ ਆਪਾਂ ਔਖੇ ਸ਼ਬਦਾਂ ਦੇ ਅਰਥ ਕਰਦੇ ਹਾਂ। ਟੱਬਰ, ਪਰਿਵਾਰ। ਨੱਕ ਚਾੜ੍ਹਿਆ, ਬੁਰਾ ਮਨਾਇਆ। ਵਖਤ ਪਾਉਣਾ, ਮੁਸੀਬਤ ਖੜ੍ਹੀ ਕਰਨੀ। ਹੂੰਝਦੀ, ਇਕੱਠੇ ਕਰਦੀ। ਗੱਲ ਮੁਕਾਈ, ਝਗੜਾ ਖ਼ਤਮ ਕੀਤਾ। ਲਾਪਰਵਾਹੀ, ਪਰਵਾਹ ਨਾ ਕਰਨਾ। ਪੈਲੀਆਂ, ਖੇਤ। ਪਰਤਿਆ, ਮੁੜਿਆ। ਛੁਪਣ-ਛੋਤ ਹੋਣਾ, ਗਾਇਬ ਹੋ ਜਾਣਾ। ਸ਼ੁਕਰਾਨਾ, ਧੰਨਵਾਦ। ਭੱਜ ਦੌੜ ਪਈ, ਬਹੁਤ ਕੋਸ਼ਿਸ਼ ਕੀਤੀ। ਦੁਰਵਿਵਹਾਰ, ਮਾੜਾ ਵਤੀਰਾ। ਭੜੋਲੀ, ਘਰ ਵਿੱਚ ਦਾਣੇ ਰੱਖਣ ਵਾਲਾ ਮਿੱਟੀ ਦਾ ਭਾਂਡਾ। ਕੁਝ ਹੋਰ ਯਾਦ ਰੱਖਣ ਯੋਗ ਗੱਲਾਂ। ਹਰ ਜਾਨਵਰ ਅਤੇ ਪੰਛੀ ਦਾ ਵਾਤਾਵਰਨ ਨੂੰ ਸੰਤੁਲਿਤ ਰੱਖਣ ਵਿੱਚ ਆਪਣਾ ਆਪਣਾ ਯੋਗਦਾਨ ਹੁੰਦਾ ਹੈ। ਮੋਬਾਇਲ ਫੋਨ ਅਤੇ ਇੰਟਰਨੈਟ ਕਰਕੇ ਪੰਛੀ, ਖਾਸ ਕਰਕੇ ਚਿੜੀਆਂ ਅਲੋਪ ਹੋ ਰਹੇ ਹਨ। ਦਿਨ ਵੇਲੇ ਦਰੱਖਤ ਸਾਨੂੰ ਆਕਸੀਜਨ ਦਿੰਦੇ ਹਨ ਅਤੇ ਰਾਤ ਸਮੇਂ ਕਾਰਬਨ ਡਾਈਆਕਸਾਈਡ ਛੱਡਦੇ ਹਨ। ਇਸ ਲਈ ਰਾਤ ਨੂੰ ਦਰੱਖਤਾਂ ਦੇ ਥੱਲੇ ਸੌਣ ਨਾਲ ਸਾਹ ਵਿੱਚ ਘੁੱਟਣ ਮਹਿਸੂਸ ਹੁੰਦੀ ਹੈ। ਹੁਣ ਬੱਚਿਓ, ਆਪਾਂ ਇਸ ਦਾ ਪਾਠ ਅਭਿਆਸ ਕਰਾਂਗੇ। ਜ਼ੁਬਾਨੀ ਅਭਿਆਸ। ਪ੍ਰਸ਼ਨ ਨੰਬਰ 1 ਹੈਗਾ, ਸੱਪ ਕਿਸਾਨ ਦਾ ਮਿੱਤਰ ਕਿਵੇਂ ਹੈ? ਉੱਤਰ, ਸੱਪ ਕਿਸਾਨ ਦਾ ਇਸ ਕਰਕੇ ਮਿੱਤਰ ਹੈ ਕਿਉਂਕਿ ਉਹ ਉਸਦੇ ਪੈਦਾ ਕੀਤੇ ਤੇ ਦਾਣਿਆਂ ਨੂੰ ਖਾਣ ਵਾਲੇ ਚੂਹਿਆਂ ਨੂੰ ਖਾ ਜਾਂਦਾ ਹੈ।
ਜਿਹੜਾ ਚੂਹਾ ਹੁੰਦਾ ਉਹ ਸੱਪ ਦੇ, ਜਿਹੜਾ ਕਿਸਾਨ ਦੇ ਨਾਲ ਤਾਂ ਦਾਣੇ ਖਾਂਦਾ, ਠੀਕ ਹੈ, ਅਤੇ ਪਰ ਜਿਹੜਾ ਸੱਪ ਹੈ ਉਸ ਦਾ ਮਿੱਤਰ ਇਸ ਕਰਕੇ ਹੈ ਕਿਉਂਕਿ ਉਹ ਚੂਹਿਆਂ ਨੂੰ ਖਾ ਜਾਂਦਾ। ਨੰਬਰ 2, ਪਹਿਲਾਂ ਘਰਾਂ ਵਿੱਚ ਦਾਣੇ ਕਿਸ ਚੀਜ਼ ਵਿੱਚ ਰੱਖਦੇ ਸਨ? ਪਹਿਲਾਂ ਘਰਾਂ ਵਿੱਚ ਦਾਣੇ ਭੜੋਲੀ ਵਿੱਚ ਰੱਖਦੇ ਸਨ। ਘਰਾਂ ਵਿੱਚ ਰੁੱਖ ਲਗਾਉਣ ਨਾਲ ਸਾਨੂੰ ਕੀ ਮਿਲਦਾ ਹੈ? ਘਰਾਂ ਵਿੱਚ ਰੁੱਖ ਲਗਾਉਣ ਨਾਲ ਸਾਨੂੰ ਛਾਂ, ਆਕਸੀਜਨ ਅਤੇ ਫਰਨੀਚਰ ਮਿਲਦਾ ਹੈ। ਜੀਤੋ ਰੁੱਖ ਨੂੰ ਕਿਉਂ ਵਢਾਉਣਾ ਚਾਹੁੰਦੀ ਸੀ? ਜੀਤੋ ਰੁੱਖ ਨੂੰ ਇਸ ਕਰਕੇ ਵਢਾਉਣਾ ਚਾਹੁੰਦੀ ਸੀ ਕਿਉਂਕਿ ਇੱਕ ਤਾਂ ਉਸ ਤੋਂ ਸੁੱਕੇ ਪੱਤੇ ਹੇਠਾਂ ਡਿੱਗ ਡਿੱਗ ਕੇ ਕੂੜਾ ਖਿਲਾਰਾ ਪਾ ਛੱਡਦੇ ਸਨ, ਦੂਜਾ ਉਸ ਉੱਤੇ ਚਿੜਚਿੜ ਦਾ ਰੌਲਾ ਪਾਉਣ ਵਾਲੀ ਚਿੜੀ ਰਹਿੰਦੀ ਸੀ। ਤਾਂ ਇਸ ਦਾ ਉੱਤਰ ਬੱਚਿਓ ਆਪਾਂ ਨੇ ਇਹ ਲਿਖ ਦੇਣਾ, ਠੀਕ ਹੈ। ਇਹ ਸਾਰੇ ਲਿਖੇ ਹੋਏ ਨੇ। ਪਹਿਲੇ ਦਾ ਉੱਤਰ ਇਹ ਵਾਲਾ ਹੈ, ਦੂਜੇ ਦਾ ਇਹ ਵਾਲਾ ਅਤੇ ਤੀਜੇ ਦਾ ਇਹ ਵਾਲਾ ਉੱਤਰ ਹੈ, ਠੀਕ ਹੈ। ਅੱਗੇ ਚੱਲਦੇ ਹਾਂ। ਪੈਰਾ ਪੜ੍ਹ ਕੇ ਆਪਾਂ ਨੇ ਉੱਤਰ ਦੇਣੇ ਨੇ ਹੁਣ। ਅਤੇ ਸਾਨੂੰ ਪਹਿਲਾ ਪ੍ਰਸ਼ਨ ਦਿੱਤਾ ਹੋਇਆ, ਚਿੜੀ ਨੇ ਸੱਪ ਨੂੰ ਆਉਂਦਿਆਂ ਵੇਖ ਕੇ ਕੀ ਕੀਤਾ? ਚਿੜੀ ਨੇ ਸੱਪ ਨੂੰ ਆਉਂਦਿਆਂ ਵੇਖ ਕੇ ਚੀਂ ਚੀਂ ਕਰਕੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਸੀ। ਬਿੱਲੀ ਨੇ ਇੱਕਦਮ ਕੀ ਕੀਤਾ? ਬਿੱਲੀ ਨੇ ਸੱਪ ਨੂੰ ਕਿਸਾਨ ਅਤੇ ਉਸਦੀ ਪਤਨੀ ਵੱਲ ਜਾਂਦਿਆਂ ਦੇਖਿਆ ਤਾਂ ਉਸਨੇ ਉਸਦੀ ਪੂਛ ਉੱਤੇ ਆਪਣਾ ਪੰਜਾ ਜੜ ਦਿੱਤਾ। ਸੱਪ ਨੇ ਗੁੱਸੇ ਵਿੱਚ ਕੀ ਕੀਤਾ? ਸੱਪ ਨੇ ਗੁੱਸੇ ਵਿੱਚ ਬੱਚਿਓ ਕੀ ਕੀਤਾ ਸੀ? ਸੱਪ ਨੇ ਗੁੱਸੇ ਵਿੱਚ ਫੁਕਾਰਾ ਮਾਰਿਆ। ਮੁਹਾਵਰਿਆਂ ਦੇ ਅਰਥ ਸਮਝੋ ਅਤੇ ਮੁਹਾਵਰਿਆਂ ਨੂੰ ਵਾਕਾਂ ਵਿੱਚ ਵਰਤੋ। ਈਡੀ। ਨੰਬਰ 1 ਹੈਗਾ ਨੱਕ ਚਾੜ੍ਹਨਾ। ਨੱਕ ਚਾੜ੍ਹਨ ਦਾ ਕੀ ਅਰਥ ਹੁੰਦਾ ਬੱਚਿਓ? ਬੁਰਾ ਮਨਾਉਣਾ। ਖੀਰ ਬੜੀ ਸਵਾਦ ਹੈ, ਜ਼ਰਾ ਖਾ ਕੇ ਤਾਂ ਦੇਖ, ਐਵੇਂ ਹੀ ਨੱਕ ਨਾ ਚਾੜ੍ਹ। ਵਖਤ ਪਾਉਣਾ, ਮੁਸੀਬਤ ਖੜ੍ਹੀ ਕਰਨੀ। ਅੱਤਵਾਦੀਆਂ ਦੇ ਹਮਲਿਆਂ ਨੇ ਸਾਰੇ ਪਿੰਡਾਂ ਨੂੰ ਵਖਤ ਪਾ ਦਿੱਤਾ। ਗੱਲ ਮੁਕਾਉਣਾ, ਝਗੜਾ ਖਤਮ ਕਰਨਾ। ਝਗੜੇ ਨੂੰ ਵਧਾਈ ਨਾ ਜਾਓ, ਝਗੜੇ ਨੂੰ ਵਧਾਈ ਨਾ ਜਾਓ, ਜਿੱਥੇ ਗੱਲ ਮੁੱਕਦੀ ਹੈ ਮੁਕਾ ਲਓ। ਭੱਜ ਦੌੜ ਕਰਨਾ, ਬਹੁਤ ਕੋਸ਼ਿਸ਼ ਕਰਨਾ। ਬੀਟੈਕ ਕਰਨ ਮਗਰੋਂ ਰਵੀ ਨੇ ਨੌਕਰੀ ਲਈ ਬੜੀ ਭੱਜ ਦੌੜ ਕੀਤੀ, ਪਰ ਕਿਤੇ ਵੀ ਗੱਲ ਨਾ ਬਣੀ। ਛੁਪਣ ਛੋਤ ਹੋਣਾ, ਅਲੋਪ ਹੋਣਾ। ਸੱਪ ਤਾਂ ਹੁਣੇ ਇੱਥੇ ਸੀ, ਪਰ ਪਤਾ ਨਹੀਂ ਇੱਕਦਮ ਕਿੱਥੇ ਛੁਪਣ ਛੋਤ ਹੋ ਗਿਆ। ਹੇਠ ਲਿਖੇ ਸ਼ਬਦ ਕਿਸ ਨੇ ਕਿਸ ਨੂੰ ਕਹੇ? ਚਿੜੀਏ ਚਿੜੀਏ ਮੈਨੂੰ ਮਾਫ਼ ਕਰ ਦੇ, ਇਹ ਸ਼ਬਦ ਜੀਤੋ ਨੇ ਚਿੜੀ ਨੂੰ ਕਹੇ ਸੀ। ਨੰਬਰ 2, ਜੀਤੋ ਭੈਣ ਮੈਨੂੰ ਮਾਫ਼ ਕਰ ਦੇ, ਮੇਰੇ ਕਰਕੇ ਤੁਹਾਨੂੰ ਬਹੁਤ ਭੱਜ ਦੌੜ ਹੋਈ। ਇਹ ਸ਼ਬਦ ਕਿਹਨੇ ਕਹੇ ਸੀ ਬੱਚਿਓ? ਇਹ ਸ਼ਬਦ ਸੱਪ ਨੇ ਜੀਤੋ ਨੂੰ ਕਹੇ ਸੀ। ਹੇਠ ਲਿਖੇ ਦਿੱਤੇ ਚਿੱਤਰ ਵਿੱਚ ਰੰਗ ਭਰੋ। ਬੱਚਿਓ, ਆਪਾਂ ਨੇ ਇਸ ਦੇ ਵਿੱਚ ਰੰਗ ਭਰਨਾ ਹੈ, ਠੀਕ ਹੈ, ਤਸਵੀਰ ਦੇ ਵਿੱਚ। ਇੱਕ ਹੋਰ ਤਸਵੀਰ ਆਪਾਂ ਨੂੰ ਚਿੜੀ ਦੀ ਦਿੱਤੀ ਹੋਈ ਹੈ, ਇਸ ਦੇ ਵਿੱਚ ਵੀ ਆਪਾਂ ਨੇ ਰੰਗ ਭਰਨਾ ਹੈ। ਦੀਵਾਲੀ, ਆਪਾਂ ਨੇ ਦੀਵਾਲੀ ਦਾ ਲੇਖ ਕਰਨਾ ਹੁਣ ਬੱਚਿਓ।
ਦੀਵਾਲੀ ਸਾਡੇ ਦੇਸ਼ ਦਾ ਬਹੁਤ ਪ੍ਰਸਿੱਧ ਤਿਉਹਾਰ ਹੈ। ਇਸ ਦਿਨ ਸ਼੍ਰੀ ਰਾਮਚੰਦਰ ਜੀ 14 ਸਾਲਾਂ ਦਾ ਬਨਵਾਸ ਕੱਟ ਕੇ ਅਯੋਧਿਆ ਵਾਪਸ ਪਰਤੇ ਸਨ। ਇਸ ਖੁਸ਼ੀ ਦੇ ਵਿੱਚ ਲੋਕਾਂ ਦੀਪਮਾਲਾ ਕੀਤੀ ਸੀ। ਇਸੇ ਹੀ ਦਿਨ ਸਿੱਖਾਂ ਦੇ ਛੇਵੇਂ ਗੁਰੂ ਸ਼੍ਰੀ ਹਰਗੋਬਿੰਦ ਸਾਹਿਬ ਮੁਗਲਾਂ ਦੀ ਕੈਦ ਵਿੱਚੋਂ ਰਿਹਾਅ ਹੋ ਕੇ ਆਏ ਸਨ। ਇਸ ਖੁਸ਼ੀ ਵਿੱਚ ਇਹ ਤਿਉਹਾਰ ਮਨਾਇਆ ਜਾਂਦਾ ਹੈ। ਇਸ ਦਿਨ ਲੋਕ ਬਹੁਤ ਖੁਸ਼ ਹੁੰਦੇ ਹਨ। ਉਹ ਆਪਣੇ ਘਰਾਂ ਨੂੰ ਸੁਆਰਦੇ ਅਤੇ ਸ਼ਿੰਗਾਰਦੇ ਹਨ। ਸਾਰੇ ਬਾਜ਼ਾਰ ਸਜੇ ਹੁੰਦੇ ਹਨ। ਲੋਕ ਮਠਿਆਈਆਂ ਖਰੀਦਦੇ ਹਨ ਅਤੇ ਚੰਗੇ ਚੰਗੇ ਭੋਜਨ ਤਿਆਰ ਕਰਦੇ ਹਨ। ਇਸ ਦਿਨ ਲੋਕ ਬੱਚਿਆਂ ਦੇ ਲਈ ਨਵੇਂ ਕੱਪੜੇ ਖਰੀਦ ਕੇ ਪਾਉਂਦੇ ਹਨ ਅਤੇ ਉਹ ਬੱਚਿਆਂ ਦੇ ਲਈ ਪਟਾਖੇ ਵੀ ਖਰੀਦਦੇ ਹਨ। ਇਸ ਦਿਨ ਬਾਜ਼ਾਰਾਂ ਵਿੱਚ ਬਹੁਤ ਰੌਣਕ ਹੁੰਦੀ ਹੈ। ਇਸ ਦਿਨ ਲੋਕ ਆਪਣੇ ਰਿਸ਼ਤੇਦਾਰਾਂ ਅਤੇ ਦੋਸਤਾਂ ਮਿੱਤਰਾਂ ਨੂੰ ਮਠਿਆਈ ਅਤੇ ਕਈ ਤਰ੍ਹਾਂ ਦੇ ਉਪਹਾਰ ਵੀ ਦਿੰਦੇ ਹਨ। ਇਸ ਦਿਨ ਲੋਕ ਰਾਤ ਨੂੰ ਘਰਾਂ ਦੀਆਂ ਛੱਤਾਂ ਦੇ ਉੱਪਰ ਦੀਪਮਾਲਾ ਵੀ ਕਰਦੇ ਹਨ। ਰਾਤ ਨੂੰ ਲੋਕ ਲਕਸ਼ਮੀ ਮਾਤਾ ਦੀ ਪੂਜਾ ਵੀ ਕਰਦੇ ਹਨ ਅਤੇ ਬੱਚੇ ਪਟਾਖੇ ਅਤੇ ਆਤਿਸ਼ਬਾਜ਼ੀ ਵੀ ਕਰਦੇ ਹਨ। ਇਸ ਤਰ੍ਹਾਂ ਲੋਕ ਇਸ ਤਿਉਹਾਰ ਨੂੰ ਬੜੀ ਹੀ ਧੂਮ-ਧਾਮ ਦੇ ਨਾਲ ਮਨਾਉਂਦੇ ਹਨ। ਪੰਜਾਬ ਵਿੱਚ ਇੱਕ ਕਹਾਵਤ ਬੜੀ ਮਸ਼ਹੂਰ ਹੈ ਕਿ ਦਾਲ ਰੋਟੀ ਘਰ ਦੀ, ਦੀਵਾਲੀ ਅੰਮ੍ਰਿਤਸਰ ਦੀ। ਬੱਚੇ, ਲੇਖ ਜਿਹੜਾ ਪੂਰਾ ਹੋ ਗਿਆ ਤੇ ਪਾਠ ਵੀ ਪੂਰਾ ਹੋ ਗਿਆ। ਅਗਲਾ ਪਾਠ ਜਲਦ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।